ਅੱਥੇ ਜਿਹੜੇ ਆ ਗਏ ਆ ਮਤਲਬ ਸੀਨੀਅਰ ਸਿਟੀਜ਼ਨ ਐ ਇਹ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਊਂਡ ਤੇ ਰੋਲ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਨ ਦੇ ਤੇ ਕੁੱਤੇ ਆਂਦੀ ਐ ਇੰਨੀ ਦਹਿਸ਼ਤ ਪਈ ਹੋਈ ਆ ਕਿ 20-25 ਕੁੱਤੇ ਤੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਤੇ ਫਿਰਦੇ ਨੇ ਕੁੱਤੇ ਫਿਰਦੇ ਨੇ ਤੇ ਇੱਥੇ ਬਾਰੇ ਜਿਹੜੇ 15-16 ਜਿਹੜੇ ਡੌਜ਼ਰ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾ ਨੂੰ ਬਹੁਤ ਬਾਈਟ ਕਰਦੇ ਆ ਇੱਕ ਕੁੱਤੀਆਂ ਦੋ ਤੇ 10 12 ਕੁੱਤੀਆਂ ਨੇ ਤੇ ਚਾਰ ਪੰਜ ਕੁੱਤੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਮਾਰੇ ਨੂੰ ਵੱਢ ਗਈ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਅਸਲੇ ਆ ਸਕੂਲ ਵਾਲੀ ਗੋਮੜ ਦੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਆ ਵਾਂ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਇੱਥੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੇ ਉਹਦੀ ਮੋਟੀ ਕੱਢ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ ਇਹ ਨਹੀਂ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪੋ ਪ੍ਰਸ਼ਾਸਨ ਅੱਗੇ ਫੇਰ ਮੁਖਾਰ ਲਾਲ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਹ ਜਾਂ ਦਾ ਰਸਤਾ ਹੀ ਇਹੋ ਆ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਨਾ ਕੋਈ ਵੀ ਪ੍ਰਸ਼ਾਸਨ ਇਸ ਵਾਰ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਵੀ ਸੁਣਦਾ ਪਿਆ। ਮੈਂ ਮੁਖਾਨ ਸਿੰਘ ਨਾਗੀ ਤਾਰੀ ਗਾਂਧੀ ਗਰਾਉਂਡ ਦੇ ਨੇੜੇ ਹੀ ਕਿ ਰਹਿੰਦੇ ਆ ਅਸੀਂ ਜਿਹੜੇ ਆ ਗਏ ਆ ਮਤਲਬ ਸੀਨੀਅਰ ਸਿਟੀਜ਼ਨ ਆ ਅਸੀਂ 4-5 ਜਣੇ ਇੱਥੇ ਗਾਂਧੀ ਗਰਾਉਂਡ ਤੇ ਰੋਲ ਸੈਰ ਕਰਨਾ ਹੁੰਦੇ ਆ ਤੇ ਇੱਥੇ ਸੈਰ ਕਰਦੇ ਤਾਂ ਕੁੱਤੀਆਂ ਆਂਦੀਆਂ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ 2-10 10-12 ਕੁੱਤੇ ਨੇ ਤੇ 4-5 ਕੁੱਤੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਮਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਅਸਲੇ ਆ ਸਕੂਲ ਵਾਲੀ ਗੋਮੜ ਦੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਆ ਮੇ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਇਹਦੇ ਤੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੇ ਕੋਈ ਮੋਟੀ ਕੱਟ ਕੇ ਲੈ ਗਈ ਆ ਗੁੱਤੀ ਜਿਹੜੀ ਉਹ ਵਾ ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸਿਰੇ ਜਾਣ ਲਿਆ ਹਾਂ ਤੇ ਮੈਂ ਆਰਾਮ ਨਾਲ ਸੈਰ ਕਰਨ ਲਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾ ਕੇ ਤੇ ਲੱਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਟੀ ਸਾਹਿਬ ਅੱਗੇ ਵੀ ਕਿ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੂ ਬੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆਇਆ ਤਾਂ ਭੱਲ ਪਿਆ ਜੇ ਗਰੀਬ ਬੱਚਾ ਜੇ ਨਾ ਉਹਦਾ ਇਲਾਜ ਹੋਵੇ ਪਾਹੇ ਜੇ ਤਾਂ ਨਾ ਕੁਝ ਰਾਜੇ ਤੇ ਕੁੱਤੇ ਵਾਰਾ ਨੇ ਕਿ ਯਾਰ ਵਾਰਾ ਕੁੱਤੇ ਨਹੀਂ ਸਾਰੇ ਇਹ ਮੇਰੇ 15-20 ਕੁੱਤੇ ਨਹੀਂ ਜੀ ਇੱਥੇ ਪੈ ਫਿਰਦੇ ਨਹੀਂ ਜਾਂਦੀ ਘਰੋਂ ਚਿੱਤੇ ਝੁੰਡ ਬਣਾ ਕੇ ਪੈ ਝੁੰਡ ਬਣਾ ਕੇ ਪੈ ਜਾਂਦੇ ਨਹੀਂ ਜੀ ਵਿੱਚ ਮੈਂ ਸ਼ਰ ਕੰਦੇ ਹਾਂ ਤੇ ਮੇਰੇ ਨਾਲ ਸ਼ਰਮਾ ਜੀ ਹੀਗੇ ਨਾਲ ਬੈਠੇ ਸੀ ਰੌਣ ਦੇ ਉਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੀ ਸੀ ਤਾਂ ਉਹਨਾਂ ਨੇ ਮੈਨੂੰ ਇੱਥੋਂ ਆਣ ਕੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਰਹਿੰਦੀ ਹੈ ਹਾਂ ਹਾਂ ਜੀ ਮੇਰੇ ਅਜੇ ਤੱਕ ਮੇਰੇ ਕੋਲ ਤੋੜਿਆ ਨਹੀਂ ਜਾਂਦੇ ਲੱਤਾਂ ਮੇਰੇ ਕੋਲੀ ਦੇ ਸਾੜ ਲੱਗੀ ਆ ਮਗਰ ਪੇਟ ਦੇ ਸਾੜ ਲੱਗੀ ਆ ਜੀ ਤੋੜਿਆ ਨਹੀਂ ਜਾਂਦੇ ਅਜੇ ਤੱਕ ਮੈਂ ਰੱਤ ਮੈਂ ਜਦੀ ਚਰਮਾ ਸਾਫਾ ਪ੍ਰਧਾਨ ਨਗਰਪਾਲਿਕਾ ਤਾਰੀਵਾਲ ਗਲੀ ਗਾਂਧੀ ਗਰੋਂ ਦਾ ਰਹਿਣ ਵਾਲਾ ਮੈਂ ਤੇ ਇੱਥੇ ਬੜੇ ਜਿਹੜੇ 15 16 ਜਿਹੜੇ ਡੌਜ਼ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਵੀ ਇੱਥੇ ਸਕੂਲ ਦੇ ਚਾਰ ਪੰਜ ਦਿਨ ਦੇ ਵਿੱਚ ਕੱਟ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਨੰਗਣ ਦੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਯਾਰ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਘੁਆਰ ਲਾਉਂਦੇ ਰਹਾਂ ਕਿ ਕਿਹੇ ਨੇ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਾਂ ਪ੍ਰਸ਼ਾਸਨ ਅੱਗੇ ਫਿਰ ਬੁਖਾਰ ਲਾ ਲ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਂ ਜਾਂ ਦਾ ਰਸਤਾ ਹੀ ਇਹ ਹੈ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ ਜਿਹੜੇ ਜਿਹੜੇ ਲੋਕ ਸਾਰੇ ਮੰਦਰ ਜਾਂਦੇ ਆ ਉਹ ਵੀ ਦਸਨ ਵਿੱਚ ਜਾਂਦੇ ਆ ਗਰਾਊਂਡ ਵਿੱਚੋਂ ਨੰਗਾ ਕਰ ਸਾਰਾ ਰਸਤਾ ਤੇ ਗਰਾਊਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਵੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਹੋਏ ਬਾਰ ਬਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਪਿਆ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ